ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DAINIKMAIL Punjabi TV. ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ, ਉਸੇ ਟਾਈਮ ਤੁਹਾਡੇ ਮੋਬਾਈਲ ਤੇ।
ਚਲੋ ਸਰ।
ਅਹ ਇਹ ਬੱਚੇ ਜਿਹੜੇ ਆ, ਅਹ ਜੇ ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਕਾਰ ਜਿਹੜੀ ਖੋਹੀ ਸੀ ਦੋ ਬੰਦਿਆਂ ਨੇ ਆਈਟੀਆਈ ਦੇ ਚੌਂਕ, ਆਈਟੀਆਈ ਦੇ ਸਾਹਮਣੇ ਤੋਂ, ਉਸ ਦੇ 'ਚ ਅਹ, ਸ਼੍ਰੀਮਾਨ ਮਨਦੀਪ ਸਿੰਘ ਜੀ ਸਿੱਧੂ ਸਾਹਿਬ, ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਕਮੇਟੀ ਬਣੀ ਸੀ, ਜਿਸ ਨੇ ਚੌਵੀ ਘੰਟਿਆਂ ਦੇ ਵਿੱਚ ਇਹ ਜਿਹੜਾ ਕੇਸ ਹੈ ਇਹ ਟਰੇਸ ਕਰ ਲਿਆ ਸੀ ਤੇ ਜਿਨ੍ਹਾਂ ਨੇ ਕਾਰ ਖੋਹੀ ਸੀ ਉਹ ਮੁੰਡੇ ਬਰਾਮਦ ਕਰ ਲਏ ਸੀ। ਤੇ ਜਿੱਥੇ ਇਹ ਦੋਨੇ ਗੈਂਗਸਟਰ ਰਹਿ ਰਹੇ ਸੀਗੇ, ਉੱਥੇ ਇੱਕ ਪੀਜੀ ਜਿਹੜੀ ਜਿਹਦੇ ਬਾਰੇ ਦੱਸਿਆ ਨਹੀਂ ਗਿਆ ਸੀਗਾ, ਲੋਕਲ ਪੁਲਿਸ ਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਸੀ, ਉਸ 'ਚ ਬੱਚਿਆਂ ਕੋਲ ਇਹ ਰਹਿ ਰਹੇ ਸੀ। ਜਦੋਂ ਇਹਨਾਂ ਦੀ ਸਾਰੀ ਇਨਵੈਸਟੀਗੇਸ਼ਨ ਦੌਰਾਨ ਇਹਨਾਂ ਦਾ ਸਾਰਿਆਂ ਦਾ ਰੋਲ ਸਾਹਮਣੇ ਆਇਆ ਜਾਂ ਪੁੱਛਗਿੱਛ ਕੀਤੀ ਗਈ, ਤਾਂ ਉਸ ਵਿੱਚ ਇਹ ਜਿਹੜੇ ਬੱਚੇ ਹੈ ਇਹ ਸਾਰੇ ਅਹ, ਬੇਗੁਨਾਹ ਪਾਏ ਗਏ। ਇਹਨਾਂ ਨੂੰ ਉਹਨਾਂ ਦੇ ਬਾਰੇ ਜਾਣਕਾਰੀ ਨਹੀਂ ਸੀ ਵੀ ਇਹ ਗੈਂਗਸਟਰ ਨੇ। ਤਾਂ ਇਹਨਾਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ, ਤਾਂ ਕਿ ਇਹਨਾਂ ਦਾ ਆਉਣ ਵਾਲੀ ਜ਼ਿੰਦਗੀ ਜਿਹੜੀ ਬਚਾਈ ਜਾ ਸਕੇ ਤੇ ਇਹਨਾਂ ਨੂੰ ਚੰਗੀ ਸੇਧ ਦਿੱਤੀ ਜਾ ਸਕੇ, ਉਸ ਕਰਕੇ ਇਹਨਾਂ ਨੂੰ ਅੱਜ ਅਸੀਂ ਇਹਨਾਂ ਦੇ ਪੇਰੈਂਟਸ ਦੇ ਹਵਾਲੇ ਕਰ ਰਹੇ ਹਾਂ।
ਕਿੰਨੇ ਨੌਜਵਾਨ ਨੇ?
ਇਹ ਅਹ, ਤਕਰੀਬਨ ਗਿਆਰਾਂ ਨੌਜਵਾਨ ਨੇ ਜੀ। ਇਹਨਾਂ ਨੂੰ ਸਾਰੇ ਪੇਰੈਂਟਸ ਇਹਨਾਂ ਦੇ ਆ ਗਏ ਨੇ ਤੇ ਇਹਨਾਂ ਦੇ ਪੇਰੈਂਟਸ ਨੂੰ ਇਹਨਾਂ ਬਾਰੇ ਦੱਸਿਆ ਵੀ ਇਹ ਇੱਥੇ ਪੜ੍ਹ ਰਹੇ ਆ ਕੁਛ, ਤੇ ਨਿਗਰਾਨੀ ਬਾਰੇ ਇਹਨਾਂ ਨੂੰ ਦੱਸਿਆ ਵੀ ਤੁਸੀਂ ਇਹਨਾਂ ਦੀ ਬੱਚਿਆਂ ਦੀ ਨਿਗਰਾਨੀ ਕਰੋ, ਗਾਹੇ ਬਗਾਹੇ ਆ ਕੇ ਇਹਨਾਂ ਨੂੰ ਚੈੱਕ ਕਰਕੇ ਜਾਓ। ਜਿਹੜੀ ਪੀਜੀ 'ਚ ਤੁਸੀਂ ਇਹਨਾਂ ਨੂੰ ਛੱਡ ਰਹੇ ਹੋ, ਉਹਨਾਂ ਕੋਲੇ ਛੱਡ ਕੇ ਉਹਨਾਂ ਨੂੰ ਦੱਸ ਕੇ ਜਾਓ, ਉਹਨਾਂ ਨਾਲ ਆਪਦਾ ਟੈਲੀਫੋਨ ਨੰਬਰ ਸ਼ੇਅਰ ਕਰੋ, ਤਾਂ ਕਿ ਉਹ ਜੇ ਬੱਚੇ ਤੁਹਾਡੇ ਗਲਤ ਟਾਈਮ ਤੇ ਦੇਰ ਸਵੇਰ ਜਾਂ ਕੋਈ ਅਨਨੋਨ ਬੰਦੇ ਇਹਨਾਂ ਕੋਲ ਆਉਂਦੇ ਆ, ਤਾਂ ਕਿ ਤੁਹਾਨੂੰ ਉਹ ਜਾਣਕਾਰੀ ਦੇ ਸਕਣ। ਅਸੀਂ ਤੁਹਾਡੇ ਮਾਧਿਅਮ ਨਾਲ ਵੀ ਇਹ ਦੱਸਣਾ ਚਾਹੁੰਦੇ ਹਾਂ ਕਿ ਕਿਉਂਕਿ ਬੱਚਿਆਂ ਨੇ ਪੜ੍ਹਨਾ, ਪਰ ਬੱਚਿਆਂ ਦੇ ਪੜ੍ਹਨ ਨਾਲ ਬੱਚਿਆਂ ਦੇ ਵਿੱਚ ਜਾਗਰੂਕਤਾ ਹੋਣੀ ਔਰ ਰਿਸਪਾਂਸਿਬਿਲਟੀ ਹੋਣੀ ਬਹੁਤ ਜ਼ਰੂਰੀ ਹੈ, ਤਾਂ ਕਿ ਇਹਨਾਂ ਨੂੰ ਕਿਸੇ ਗਲਤ ਰਸਤੇ ਤੋਂ ਬਚਾਇਆ ਜਾ ਸਕੇ। ਅਸੀਂ ਜਿਹੜੇ ਬੱਚੇ ਹੈ ਇਹਨਾਂ ਦੇ ਪੇਰੈਂਟਸ ਦੇ ਹਵਾਲੇ ਕਰਨ ਲੱਗੇ ਹਾਂ, ਤਾਂ ਕਿ ਇਹ ਆਪਦਾ ਭਵਿੱਖ ਬਚਾ ਸਕਣ ਤੇ ਜ਼ਿੰਮੇਵਾਰ ਬਣ ਸਕਣ।
ਇਹ ਜੋ ਨੌਜਵਾਨ ਨੇ, ਐਸਐਸਪੀ ਸਰਦਾਰ ਮਨਦੀਪ ਸਿੰਘ ਸਿੱਧੂ ਜੀ ਦੀ ਅਗਵਾਈ ਹੇਠ ਕੱਲ੍ਹ ਪਟਿਆਲਾ ਪੁਲਿਸ ਵੱਲੋਂ ਦੋ ਗੈਂਗਸਟਰ ਫੜੇ ਗਏ ਸੀ ਮੁਕਾਬਲੇ ਦੇ ਬਾਅਦ। ਉਸ ਪੀਜੀ ਵਿੱਚ ਰਹਿ ਰਹੇ ਸੀ। ਨਾਲ ਇਹਨਾਂ ਦੇ ਐਸਐਸਪੀ ਸਾਹਿਬ ਨੇ ਇਹਨਾਂ ਨੌਜਵਾਨਾਂ ਦਾ ਭਵਿੱਖ ਦੇਖਦਿਆਂ ਹੋਇਆਂ, ਤਾਂ ਕਿ ਇਹ ਬੱਚੇ ਆਪਣਾ ਭਵਿੱਖ ਸੁਰੱਖਿਅਤ ਕਰ ਸਕਣ, ਉਸ ਲਈ ਇਹਨਾਂ ਦੇ ਮਾਪਿਆਂ ਨੂੰ ਬੁਲਾ ਕੇ ਇਹਨਾਂ ਨੂੰ ਸਮਝਾ ਬੁਝਾ ਕੇ, ਤਾਂ ਕਿ ਇਹ ਗਲਤ ਰਸਤੇ ਤੇ ਨਾ ਜਾਣ, ਤਾਂ ਉਹਨਾਂ ਨੂੰ ਇਹ ਜੋ ਮਾਪਿਆਂ ਦੇ ਹਵਾਲੇ ਕੀਤਾ ਐਸਪੀ ਸਿਟੀ ਸਰਦਾਰ ਕੇਸਰ singh ਜੀ, ਡੀਐਸਪੀ ਸ੍ਰੀ ਜੋਗੇਸ਼ ਜੀ ਅਤੇ ਸ੍ਰੀ ਅ, ਸੁਖਅਮਰ singh ਰੰਧਾਵਾ ਜੀ, ਇਹਨਾਂ ਦੇ ਮਾਂ-ਬਾਪ। ਹਾਂਜੀ, ਤੁਸੀਂ ਕੁਝ ਕਹੋਗੇ ਜੀ?
ਤੁਸੀਂ ਬੋਲੋ।
ਹਾਂਜੀ, ਇਸ ਪਾਸੇ ਆਓ।
ਹਾਂਜੀ, ਇਹ ਜੋ ਗੈਂਗਸਟਰਾਂ ਦਾ ਗੈਂਗ ਫੜਿਆ ਗਿਆ ਹੈ, ਸਰਦਾਰ ਮਨਦੀਪ ਸਿੰਘ ਜੀ ਸੰਧੂ ਐਸਐਸਪੀ ਸਾਹਿਬ ਵੱਲੋਂ ਉਹਨਾਂ ਦੀ ਮਿਹਨਤ ਸਦਕਾ ਹੋਇਆ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹਨਾਂ ਬੱਚਿਆਂ ਨੂੰ ਬੜੀ ਵਧੀਆ ਇੱਕ ਰੇਖਾ ਦਿੱਤੀ ਹੈ ਵੀ ਇਹ ਆਪਦੀ ਜ਼ਿੰਦਗੀ ਸੁਧਾਰ ਲੈਣ। ਹੋ ਸਕਦਾ ਜੀ ਇਹਨਾਂ ਦੇ ਪਰਚਾ ਦਰਜ ਹੁੰਦਾ ਤਾਂ ਇਹਨਾਂ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਸੀ। ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹ ਜਿਹੜਾ ਕੰਮ ਕੀਤਾ ਬਹੁਤ ਹੀ ਵਧੀਆ ਹੈ। ਸਰਦਾਰ ਕੇਸਰ ਸਿੰਘ ਜੀ ਐਸਪੀ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਅਸੀਂ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਬਹੁਤ ਹੀ ਵਧੀਆ ਇਹ ਕੀਤਾ ਵੀ ਮਤਲਬ ਬੱਚਿਆਂ ਦੀ ਜ਼ਿੰਦਗੀ ਸੁਧਰ ਸਕੇ। ਧੰਨਵਾਦ ਜੀ।
ਕੌਣ ਬੋਲੇਗਾ? ਆਹ ਮੁੰਡਿਆਂ ਚੋਂ ਬੋਲੇਗਾ ਕੋਈ? ਹਾਂ ਬਈ, ਹਾਂ ਵੀ ਮੁੰਡਿਓ, ਹਾਂ ਬੱਚੇ ਦੱਸੋ।
ਬੋਲੋ ਕੋਈ ਕੋਈ ਬੁਲਵਾਉਂਦੇ ਬੁਲਵਾਉਂਦੇ ਪਹਿਲਾਂ।
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ। ਸਾਡਾ ਨਾਮ ਬਲਵਿੰਦਰ ਸਿੰਘ।
ਉੱਚੀ ਉੱਚੀ ਬੋਲਣਾ ਜੀ।
ਸਾਨੂੰ ਇੱਕ ਮੌਕਾ ਦਿੱਤਾ punjab police ਵੱਲੋਂ ਸੁਧਰਨ ਦਾ। ਅਸੀਂ ਇਹ ਮੌਕਾ ਨਹੀਂ ਗਵਾਉਣਾ ਚਾਹੁੰਦੇ। ਸਾਥੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ ਤੋਂ।
ਬੁਲਾ ਲਓ। ਹਾਂਜੀ,
ਸਾਨੂੰ ਮੌਕਾ ਮਿਲਿਆ ਹੁਣ।
ਇਹ ਨੌਜਵਾਨ ਜੋ ਹੈ ਇਹ ਆਪਣੇ ਬਾਰੇ ਦੱਸ ਰਿਹਾ ਹੈ ਕਿ ਐਸਐਸਪੀ ਸਾਹਿਬ ਨੇ ਕਿਸ ਤਰ੍ਹਾਂ ਇਹਨਾਂ ਦਾ ਜੀਵਨ ਬਦਲਣ ਦੇ ਲਈ ਇਹਨਾਂ ਨੂੰ ਮੌਕਾ ਦਿੱਤਾ। ਧੰਨਵਾਦ ਕਰ ਰਿਹਾ ਐਸਐਸਪੀ ਸਾਹਿਬ ਦਾ।
ਹਾਂਜੀ, ਮੈਂ ਬਹੁਤ ਧੰਨਵਾਦ ਕਰਦਾ ਕਿ ਸਾਨੂੰ ਇੱਕ ਮੌਕਾ ਮਿਲਿਆ। ਅਸੀਂ ਅੱਗੇ ਤੋਂ ਕਦੇ ਵੀ ਇਹੋ ਜਿਹੇ ਕੰਮਾਂ ਵਿੱਚ ਨਹੀਂ ਵੜਾਂਗੇ, ਨਾ ਕਦੇ ਆਵਾਂਗੇ।
ਸਾਨੂੰ ਇਸ ਵਾਰ ਮੌਕਾ ਮਿਲਿਆ ਹੈ, ਅਸੀਂ ਅਸੀਂ ਮੌਕੇ ਨਹੀਂ ਗਵਾਵਾਂਗੇ। ਅਸੀਂ ਅੱਗੇ ਤੋਂ ਚੰਗੇ ਨਾਗਰਿਕ ਅਤੇ ਸਟੂਡੈਂਟ ਬਣਾਂਗੇ।
ਸਾਨੂੰ punjab police ਵੱਲੋਂ ਲਾਸਟ ਵਾਰਨਿੰਗ ਦਿੱਤੀ ਗਈ ਹੈ। ਅੱਗੇ ਤੋਂ ਅਸੀਂ ਚੰਗੇ ਨਾਗਰਿਕ, ਚੰਗੇ ਸਟੂਡੈਂਟ ਬਣ ਕੇ ਪੜ੍ਹਾਂਗੇ ਅਤੇ ਆਪਣਾ ਫਿਊਚਰ ਬਣਾਵਾਂਗੇ।
ਮੇਰਾ ਨਾਮ ਹਰਗੁਰ ਸਿੰਘ ਜੀ। ਸਾਨੂੰ ਲਾਸਟ ਵਾਰਨਿੰਗ ਦਿੱਤੀ ਗਈ ਅਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਰੇ ਪੁਲਿਸ ਸਟਾਫ ਦਾ ਅਤੇ ਅੱਗੇ ਤੋਂ ਗਲਤੀ ਨਹੀਂ ਹੋਊਗੀ।
ਬੋਲਦੇ। ਐਸਐਸਪੀ ਮਨਦੀਪ ਸਿੰਘ ਸਿੱਧੂ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਇੰਨੇ ਚੰਗੇ ਅਫਸਰ ਹੋਣ ਦੇ ਨਾਤੇ ਸਹੀ ਫੈਸਲਾ ਕੀਤਾ ਹੈ। ਬੱਚਿਆਂ ਦੇ ਭਵਿੱਖ ਨੂੰ ਮੁੱਖ ਰੱਖਦੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ।
ਦੋ ਲਾਈਨਾਂ ਹੋਰ ਬੋਲਦੇ।
ਜੋ ਇਹ ਸੇਧ ਮਾਣਯੋਗ ਐਸਐਸਪੀ ਸਾਹਿਬ ਨੇ ਸਾਨੂੰ ਦਿੱਤੀ ਹੈ, ਤੇ ਇਹ ਸੇਧ ਦੇਣ ਦੀ ਕੋਸ਼ਿਸ਼ ਸੋਸ਼ਲ ਸੈਟਅਪ ਨੂੰ ਵੀ ਕੀਤੀ ਹੈ। ਬਹੁਤ ਮਤਲਬ ਬਹੁਤ ਵਧੀਆ ਇਹ ਇਸ਼ੂ ਹੈ, ਕਿਉਂਕਿ ਪੁਲਿਸ ਅਲਟੀਮੇਟਲੀ ਬੱਚਿਆਂ ਦੇ ਭਵਿੱਖ ਵਾਸਤੇ ਜਾਂ ਸਮਾਜ ਨੂੰ ਚੰਗੀ ਸੇਧ ਦੇਣ ਵਾਸਤੇ ਵੀ ਇੱਕ ਰੋਲ ਅਦਾ ਕਰਦੀ ਹੈ। ਇਹ ਜੋ ਯਤਨ ਹੈ, ਇਹ ਅਸੀਂ ਚਾਹੁੰਦੇ ਹਾਂ ਵੀ ਇਹ ਯਤਨ ਹਰ ਗਲੀ ਮੁਹੱਲੇ ਤੱਕ ਜਾਵੇ ਤਾਂ ਕਿ ਬੱਚਿਆਂ ਦੇ ਵਿੱਚ ਆਪਣੇ ਆਪ ਹੀ ਰਿਸਪੋਂਸੀਬਿਲਟੀ ਪੈਦਾ ਹੋਵੇ। ਇਹ ਬੱਚੇ ਜਾ ਕੇ ਲੋਕਾਂ ਨੂੰ ਦੱਸਣ ਵੀ ਪੁਲਿਸ ਇੱਕ ਚੰਗਾ ਕੰਮ ਵੀ, ਚੰਗਾ ਉਸਾਰੂ ਸੋਚ ਵੀ ਰੱਖਦੀ ਹੈ ਕਿ ਉਹਨਾਂ ਨੇ ਸਾਡੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਸ ਵਿੱਚੋਂ ਕੇਸ ਵਿੱਚ ਨਹੀਂ ਇਨਵੋਲਵ ਕੀਤਾ।
ਨਾਲ ਆ ਕੇ ਬੱਚੇ
ਆਓ ਆਓ ਤੇ ਬਸ।
ਮਾਂ ਬਾਪ ਤੁਸੀਂ ਆ ਜਾਓ ਨਾਲ ਪੇਰੈਂਟਸ।
ਆ ਜਾਓ। ਹਾਂਜੀ ਹਾਂਜੀ।